ਆਸਟ੍ਰੇਲੀਆ ਨੂੰ ਹਰਾਇਆ, ਕਮਾਲ ਦਾ ਗੇਮ ਖੇਡੀ। ਕਹਿੰਦੇ ਬਵੰਜਾ ਸਾਲਾਂ ਬਾਅਦ, ਬਹੱਤਰ ਚ, ਉੱਨੀ ਸੌ ਬਹੱਤਰ ਚ ਪੈਦਾ ਵੀ ਨਹੀਂ ਹੋਏ ਸੀ ਇਸ ਤਾਂ, ਉੱਨੀ ਸੌ ਬਹੱਤਰ ਚ ਬਾਅਦ ਆਸਟ੍ਰੇਲੀਆ ਨੂੰ ਓਲੰਪਿਕ ਚ ਹਰਾਇਆ ਤੇ ਫਿਰ ਸਪੇਨ ਨੂੰ ਹਰਾਇਆ। ਸੋ ਬਹੁਤ ਵੱਡੀ, ਇੰਗਲੈਂਡ ਨੂੰ ਹਰਾਇਆ। ਖਾਸ ਤੌਰ ਤੇ ਇੰਗਲੈਂਡ ਵਾਲਾ ਮੈਚ ਜਿਹੜਾ ਸੀਗਾ, ਮੈਂ ਮੇਰੀ ਉਸ ਦਿਨ ਰੈਲੀ ਸੀ, ਦੋ ਰੈਲੀਆਂ ਸੀ ਹਰਿਆਣੇ 'ਚ। ਸੋ ਡੇਢ ਵਜੇ ਮੈਚ ਸ਼ੁਰੂ ਹੋਣਾ ਸੀ ਆਪਣੇ ਡੇਢ ਵਜੇ, ਤੇ ਪਹਿਲੇ ਹੀ ਤਾਂ ਮੈਂ ਚਲੋ ਖਤਮ ਕਰ ਲਈ ਪਹਿਲਾਂ ਹੀ। ਉਹ ਤੋਂ ਬਾਅਦ ਜਿਹੜੀ ਅਗਲੀ ਸੀ, ਉਦੋਂ ਪਹਿਲਾਂ ਮੈਚ ਸ਼ੁਰੂ ਹੋ ਗਿਆ। ਜਦੋਂ ਹੀ ਉਤਰੇ ਹੈਲੀ ਹੈਲੀਕਾਪਟਰ ਤੋਂ, ਮੈਚ ਸ਼ੁਰੂ ਹੋ ਗਿਆ। ਤੇ ਮੈਂ ਉਹਨਾਂ ਨੂੰ ਕਿਹਾ ਵੀ, ਕਹਿੰਦੇ ਵੀ ਵੀਹ ਕੁ ਮਿੰਟ ਲੱਗ ਜਾਣਗੇ, ਵੇਟ ਕਰਨੀ ਪਊ। ਮੈਂ ਕਿਹਾ ਵੀਹ ਦੀ ਬਜਾਏ ਚਾਲੀ ਕਰ ਲਓ ਯਾਰ, ਰੈਸਟ ਹਾਊਸ ਚੱਲਦੇ ਹਾਂ। ਉਹ ਲਾ ਲਿਆ ਸੀ ਮੋਬਾਈਲ 'ਚ ਮੈਂ ਮੈਚ, ਤੇ ਪਹਿਲੇ ਸੋਲਾਂ ਸਤਾਰ੍ਹਵੇਂ ਮਿੰਟ 'ਚ ਹੀ ਮੇਰੇ ਖਿਆਲ 'ਚ ਰੈੱਡ ਕਾਰਡ ਮਿਲ ਗਿਆ। ਦਸ ਰਹਿ ਗਏ ਜੀ, ਹੁਣ ਦਸ ਨਾਲ ਖੇਡਣਾ ਤੇ ਬਹੁਤ ਔਖਾ ਹੋ ਜਾਂਦਾ ਜੀ ਜਦੋਂ ਇੱਕ ਪਲੇਅਰ ਘੱਟ ਹੋਵੇ ਤੇ ਅਟੈਕ ਵੀ ਕਰਨਾ ਹੋਵੇ, ਡਿਫੈਂਡ ਵੀ ਕਰਨਾ ਹੋਵੇ, ਬਹੁਤ ਔਖਾ ਹੋ ਜਾਂਦਾ। ਤੇ ਔਰ ਰੈੱਡ ਕਾਰਡ ਮਿਲ ਗਿਆ, ਸਾਰਾ ਮੈਚ ਆ ਵੀ ਨਹੀਂ ਸਕਦਾ ਉਹ। ਸੋ ਦਸ ਨਾਲ ਖੇਡੇ ਤੇ ਕਿਵੇਂ ਬਰਾਬਰ ਕੀਤਾ। ਫਿਰ ਸ਼੍ਰੀਜੇਸ਼ ਨੇ, ਜਿਹੜੇ ਗੋਲਕੀਪਰ, ਜਿਹੜੇ ਸਾਡੇ ਬਹੁਤ ਬਹੁਤ ਵੱਡਾ ਮਾਣ ਸਤਿਕਾਰ ਲੈ ਕੇ ਰਿਟਾਇਰ ਹੋਏ ਨੇ, ਤੇ ਉਹਨਾਂ ਨੇ ਜਦੋਂ ਦੋ ਉਹਨਾਂ ਦੀਆਂ ਜਿਹੜੀਆਂ ਪੈਨਲਟੀ ਸੀ ਰੋਕੀਆਂ ਤਾਂ ਜਿੱਤ ਮਹਿਸੂਸ ਤਾਂ ਸੈਮੀਫਾਈਨਲ 'ਚ ਪਹੁੰਚੇ। ਸੋ ਉਹ ਬਹੁਤ ਵੱਡਾ ਇੱਕ ਇੱਕ ਸਮਝ ਲਓ ਡ੍ਰੀਮ ਕਮ ਟਰੂ ਵਾਲਾ ਸੁਪਨਾ ਪੂਰਾ ਹੋਣ ਵਾਲਾ।